ਜ਼ਿਲ੍ਹਾ ਪੁਲਿਸ ਵੱਲੋਂ ਪਬਲਿਕ ਦੇ ਘੁੰਮੇ ਹੋਏ 100 ਮੋਬਾਈਲ ਫੋਨ ਕਿਤੇ ਟ੍ਰੇਸ ਜੀਹਾਂ ਡਾਕਟਰ ਅਖਿਲ ਚੋਦਰੀ ਆਈਪੀਐਸ ਐਸਐਸਪੀ ਸ਼੍ਰੀ ਮੁਖਸਸ ਸਾਹਿਬ ਵੱਲੋਂ ਜਿੱਥੇ ਜ਼ਿਲ੍ਹੇ ਅੰਦਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਮਾੜੇ ਅੰਸ਼ਰਾਂ ਨੂੰ ਕਾਬੂ ਕਰਨ ਅਤੇ ਨਸ਼ੇ ਦਾ ਖਾਤਮਾ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਉੱਥੇ ਹੀ ਆਮ ਪਬਲਿਕ ਨੂੰ ਆਧੁਨਿਕ ਢੰਗ ਨਾਲ ਸੇਵਾਵਾਂ ਪ੍ਰਦਾਨ ਕਰਨ ਲਈ ਵਿਸ਼ੇਸ਼ ਉਪਰਾਲੇ ਵੀ ਕੀਤੇ ਜਾ ਰਹੇ ਨੇ ਦੱਸ ਦਈਏ ਅੱਜ ਸੀਈਆਈਏ ਪੋਰਟਲ ਦੀ ਮਦਦ ਨਾਲ ਪਬਲਿਕ ਦੇ ਗੁੰਮੇ ਹੋਏ 100 ਮੋਬਾਈਲ ਫੋਨ ਟ੍ਰੇਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਫੋਨ ਮਾਲਕਾਂ ਨੂੰ ਸੌਪੇ ਗਏ ਨੇ ਇਸ ਮੌਕੇ ਸ਼੍ਰੀ ਕਵਲਪ੍ਰੀਤ ਸਿੰਘ ਚਾਹਲ ਐਸਪੀ ਸ਼੍ਰੀ ਸੁਖਜੀਤ ਸਿੰਘ ਡੀਐਸਪੀ ਐਸਆਈ ਰਵਿੰਦਰਕੌਰ ਇਨਚਾਰਜ ਟੈਕਨੀਕਲ ਸੈੱਲ ਹਾਜ਼ਰ ਸਨ ਮਹਾਰਾਜਿਕ ਕੋਰ ਬਾਈਫੋਰ ਜਿਸ ਪਾਸੈਂਟ ਕੋਟਲੀ ਸਿੰਘ ਜੀ ਮੇਰਾ ਦਸੰਬਰ ਮਹੀਨੇ ਚ ਫੋਨ ਘਵਾਚਿਆ ਸੀ ਅਸੀਂ ਦਰਖਾਸਤ ਦਿੱਤੀ ਸੀ ਐਸਐਸਪੀ ਦਫਤਰ ਦੇ ਸਾਰੇ ਟੀਮ ਨੇ ਫੋਨ ਵਧੀਆ ਰਿਸਪਾਂਸ ਦਿੱਤਾ ਵਧੀਆ ਸਾਨੂੰ ਮਿਲ ਗਿਆ ਜੀ ਫੋਨ ਦੇਤਾ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ 6 ਮਹੀਨੇ ਪਹਿਲਾਂ ਸਾਡੇ ਸੱਜਣ ਦੋਸਤ ਮਿੱਤਰ ਧਰਮਪਾਲ ਜੀ ਦਾ ਮੋਬਾਈਲ ਘਵਾਚਿਆ ਸੀਗਾ ਜੋ ਕਿ ਹੁਣ ਤਕਰੀਬਨ 4-5 ਦਿਨ ਪਹਿਲਾਂ ਜ਼ਿਲ੍ਹਾ ਪੁਲਿਸ ਅਫਸਰ ਇਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਮੋਬਾਈਲ ਜੋ ਲੱਭ ਗਿਆ ਤੇ ਅੱਗੇ ਤੁਸੀਂ ਇੱਥੋਂ ਲੈ ਜਾਓ ਮੈਂ ਕਹਿਣਾ ਚਾਹਾਂਗਾ ਜੀ ਜਿਹੜੀ ਮੁਕਸਰ ਦੀ ਡਿਸਟ੍ਰਿਕਟ ਮੁਕਸਰ ਦੀ ਪੁਲਿਸ ਹੈ ਬਹੁਤ ਸੋਹਣਾ ਅੱਜ ਨਹੀਂ ਪਹਿਲਾਂ ਹੀ ਕਾਫੀ ਚਿਰ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ ਚੋਰਾਂ ਦੇ ਖਿਲਾਫ ਤੇ ਬਹੁਤ ਸ਼ਲਾਘਾਯੋਕ ਕਦਮ ਹੈ ਜਿਹੜੇ ਕੀ ਅੱਜ ਹੁਣ 200 ਦੇ ਕਰੀਬ ਮੋਬਾਈਲ ਜਿਹੜੇ ਹੈ ਇਹਨਾਂ ਨੇ ਮਤਲਬ ਟ੍ਰੇਸ ਕਰਕੇ ਲੱਭ ਗਏ ਤੇ ਇੱਕ ਦਿਨ ਮਿੱਥਿਆ ਵੀ ਸਾਰੇ ਆਪਣੇ ਮੋਬਾਈਲ ਇੱਥੋਂ ਅੱਗੇ ਲੈ ਜਾਓ ਤੇ ਬਹੁਤ ਸਾਰੇ ਤੁਸੀਂ ਪਿੱਛੇ ਦਿਖ ਰਹੇ ਹੋਗੇ ਮੇਰੇ ਸੱਜਣ ਹੋਰ ਵੀ ਖੜੇ ਹੈ ਜੋ ਆਪਣਾ ਮੋਬਾਈਲ ਆਜੇ ਲੈਣ ਵਾਸਤੇ ਆਏ ਹੈ 200 ਦੇ ਕਰੀਬ ਜਿਹੜੇ ਮੋਬਾਈਲ ਹੈ ਬਹੁਤ ਸ਼ਲਾਘਾਯੋਗ ਕਦਮ ਹੈ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਨੈਸਰ ਵੀ ਸਾਹਿਬ ਦਾ ਤੇ ਜिले ਦੀ ਸਾਰੀ ਟੀਮ ਦਾ ਜੀ ਸਸਿਕਾ ਸਰ ਬੰਦ ਹੀ ਗੱਲ ਕਰ ਕੋਈ ਸਸਿਕਾ ਸਰ ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ ਮੈਂ ਗਿੰਦੜਵਾੜਾ ਰਹਿਣ ਵਾਲਾ ਮੇਰਾ ਅੱਜ ਤੋਂ 7 ਮਹੀਨੇ ਪਹਿਲਾਂ ਵਨਪਾਸ ਕੰਪਨੀ ਦਾ ਫੋਨ ਗਵਾਚਿਆ ਸੀਗਾ ਤੇ ਮੈਂ ਸ਼੍ਰੀ ਮੁਖਸਰ ਸਾਹਿਬ ਵਿਖੇ ਸਾਈਬਰ ਕ੍ਰਾਈਮ ਦੇ ਦਫ਼ਤਰ ਵਿਖੇ ਆਪਦੀ ਉਹਦੇ ਕੰਪਲੇਂਟ ਕਰਕੇ ਗਿਆ ਸੀਗਾ ਤੇ ਅੱਜ ਜਿਹੜਾ ਮੇਰਾ ਫੋਨ ਅੱਜ ਤੋਂ 7 ਮਹੀਨੇ ਪਹਿਲਾਂ ਗਵਾਚਿਆ ਸੀਗਾ ਉਹ ਮਿਲ ਗਿਆ ਜੀ ਮੈਂ ਸ਼ ਮੁਖਸਰ ਸਾਹਿਬ ਦੇ ਐਸਐਸਪੀ ਸਾਹਿਬ ਦਾ ਤੇ ਟੈਕਨੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੇਰਾ ਗਵਾਚਾ ਫੋਨ ਮੈਨੂੰ ਲੱਭ ਕੇ ਦਿੱਤਾ ਹਾਂਜੀ ਹਾਂਜੀ ਸਰ ਸਤਿ ਸ੍ਰੀ ਅਕਾਲ ਜੀ ਸਰ ਬਹੁਤ ਖੁਸ਼ੀ ਦੀ ਗੱਲ ਹੈ ਖੁਸ਼ੀ ਦੀ ਗੱਲ ਨਹੀਂ ਇਕੱਲੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਮੋਬਾਈਲ ਡਿੱਗ ਜਾਂਦੇ ਆ ਜਾਂ ਗੁੰਮ ਜਾਂ ਚੋਰੀ ਹੋ ਜਾਂਦੇ ਆ ਵੀ ਉਹ ਗਵਰਨਮੈਂਟ ਵੱਲੋਂ ਲੱਭੇ ਨਹੀਂ ਜਾਂਦੇਗੇ ਵੀ ਇੱਕ ਫਾਰਮੈਲਿਟੀ ਦੇ ਤੌਰ ਤੇ ਸਾਨੂੰ ਐਫਆਈਆਰ ਕਰਾਉਣੀ ਪੈਂਦੀ ਸੀ ਸੋ ਸਾਡਾ ਮੋਬਾਈਲ ਲਗਭਗ 1 ਜਨਵਰੀ ਨੂੰ ਡਿੱਗਿਆ ਸੀਗਾ ਜਿਸ ਟਾਈਮ ਮਾਗੀ ਦਾ ਮੇਲਾ ਸੀਗਾ ਤੇ ਜਿਹੜਾ ਮਤਲਬ ਮਹਿਕਮੇ ਤੇ ਬਹੁਤ ਸਟ੍ਰੈਸ ਹੁੰਦਾ ਤੋਂ ਤੇ ਉਦੋਂ ਸਾਡਾ ਮੋਬਾਈਲ ਦੀ ਕੰਪਲੀਟ ਕੀਤੀ ਸੀ ਪਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਨਾਲ ਅਤੇ ਮੇਰੇ ਹੋਰ ਇਹ ਸਾਰੇ ਭਰਾ ਖੜੇ ਐ ਲਗਭਗ 100 ਕੈਂਡੀਡੇਟ ਦਾ ਮੋਬਾਈਲ ਹੈ ਜਿਹੜਾ ਮਹਿਕਮੇ ਨੇ ਲੱਭ ਕੇ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਤੱਕ ਸਾਰਿਆਂ ਨੇ ਸਾਡਾ ਪੂਰਾ ਸਾਡੇ ਨਾਲ ਕੋਪਰੋਮਾਈਜ਼ ਕਰਕੇ पूरा साथ देता है सो so, सारे स्टाफ का बहुत धन्यवाद वाहगुरु जी का खालसा वाहगुरु जी की फ़तेह मेरा नाम फरीद अहमद है मैं बेसिकली बरेली यूपी से हूँ तो मेरी शॉप है रेड क्रॉस के रेड क्रॉस के पुराने पोस्ट ऑफिस के सामने ठीक है तो शॉप से घर जाते टाइम मस्जिद चौक के पास मेरा घर है तो मेरा रास्ते में फ़ोन डिग पिया लॉस्ट हो गया सी तो मैंने ढूंढा भी था लेकिन नहीं मिला तो मैंने ए, सिटी पुलिस स्टेशन में कंप्लेंट कराई फिर 24 चौबीस दिसंबर की बात है ये उसके बाद में जब मैंने कॉम्प्लेंट करा दी तो हफ़्ते पहले मेरे पास एसएसपी ऑफिस से फ़ोन गया कि भाई थोड़ा फ़ोन मिल गया है तो इसके लिए मैं श्री मुख्तर सा, साहब पुलिस एडमिनिस्ट्रेशन का बहुत बहुत शुक्रिया अदा करता हूँ थैंक यू मैं ज, मैं जगशीर सिंह ई एस आई पेंड ਦਾ ਰਹਿਣ ਵਾਲਾ ਹਾਂ ਮੇਰਾ ਕੁਝ ਸਮਾਂ ਪਹਿਲਾਂ ਮੈਂ ਸੀਆਈਏ ਸਟਾਪ ਨੰਬਰ 1 ਚ ਤਣਾਤ ਸੀਗਾ ਅਸੀਂ ਰਾਤ ਨੂੰ ਟ੍ਰੈਪ ਲੱਗਿਆ ਹੀ ਸਾਡਾ ਜੋ ਜੋ ਚੋਰਾਂ ਨਾਲ ਹੱਥੋਂ ਪਈ ਹੁੰਦਾ ਮੇਰਾ ਮੋਬਾਈਲ ਡਿੱਗ ਪਿਆ ਜੋ ਕਿ ਮੁਖਸਰ ਜਿਹੜੀ ਟੈਕਨੀਕਲ ਟੀਮ ਤੇ ਐਸਐਸਪੀ ਸਾਹਿਬ ਵੱਲੋਂ ਸਵਾਮੀ ਲੈ ਦੇ ਵਿੱਚ ਵਿੱਚ ਲੱਭਿਆ ਗਿਆ ਉਹਨਾਂ ਬਹੁਤ ਬਹੁਤ ਮਿਹਰਬਾਨੀ ਹੈ ਪਿਛਲੇ ਕੁਝ ਸਮੇਂ ਤੋਂ ਜੋ ਮਿਸਿੰਗ ਮੋਬਾਈਲ ਸੀਗੇ ਵਖ-ਵਖ ਕੰਪਲੇਨੈਂਟਸ ਵੱਲੋਂ ਜੋ ਜਿੱਦੀ ਪੁਲਿਸ ਨੂੰ ਇਨਫਰਮੇਸ਼ਨ ਮਿਲੀ ਸੀਗੀ ਤੇ ਉਸਤੇ ਕਾਰਵਾਈ ਕਰਦੇ ਹੋਏ ٹوٹل ਅੱਜ ਲਗਭਗ 100 ਦੇ ਕਰੀਬ ਮੋਬਾਈਲਸ ਜੋ ਜਿਨਾਂ ਦੇ ਸੀਗੇ ਉਹਨਾਂ ਨੂੰ ਅੱਜ ਰਿਟਰਨ ਕੀਤਾ ਜਾ ਰਿਹਾ ਹੈ ਤੇ ਇਸ ਤੇ ਡਿਸਟ੍ਰਿਕਟ ਮੁਖਸਰ ਪੁਲਿਸ ਨੇ ਪ੍ਰੋਐਕਟਿਵਲੀ ਜੋ ਹੈ ਇਸ ਚ ਕੰਮ ਕਰਦੇ ਹੋਏ ਜੋ ਇੱਕ ਪੋਰਟਲ ਜੋ ਹੈ ਉਸ ਦੇ ਬਾਰੇ ਅਵੇਅਰਨੈਸ ਮੈਂ ਥੋੜਾ ਲੋਕਾਂ ਨੂੰ ਕਰਨੀ ਚਾਹਾਂਗਾ ਕਿ ਜੋ ਵੀ ਤੁਹਾਡਾ ਕੋਈ ਮਿਸਿੰਗ ਮੋਬਾਈਲ ਹੋ ਜਾਂਦਾ ਹੈ ਚਾਹੇ ਮਿਸਪਲੇਸ ਹੋ ਜਾਂਦਾ ਹੈ ਤੇ ਤੁਸੀਂ ਨਾਲ ਦੇ ਨਾਲ ਉਸ ਚੀਜ਼ ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਲੋਕਲ ਲੈਵਲ ਤੇ ਪੁਲਿਸ ਨੂੰ ਵੀ ਦੱਸੋ ਤਾਂ ਕਿ ਉਸ ਤੇ ਨਾਲ ਦੇ ਨਾਲ ਕਾਰਵਾਈ ਕੀਤੀ ਜਾ ਸਕੇ ਜਨਵਰੀ 2023 ਤੋਂ ਲੈ ਕੇ ਹੁਣ ਤੱਕ ਡਿਸਟ੍ਰਿਕਟ ਪੁਲਿਸ ਨੇ ਟੋੜ 2 ਕਰੋੜ ਦੇ ਕਰੀਬ ਵੈਲਿਊ ਦੇ ਮੋਬਾਈਲ ਫੋਨਸ ਜਿਹਨੂੰ ਟ੍ਰੇਸ ਕਰਕੇ ਉਹਨਾਂ ਦੇ ਜੋ オリジナル ਜੋ ओनर्स ਹੈਗੇ ਬੈਨੀਫੀਸ਼ੀਰੀ ਉਹਨਾਂ ਨੂੰ ਰਿਟਰਨ ਕਰਾਏ ਗਏ ਹੈਗੇ ਤੇ